ਲਓ ਜੀ, ਪਹੁੰਚ ਗਏ ਜੀ ਖੇਤ ਆਪਾਂ। ਅੱਜ ਲਾਈਟ ਵੀ 7 ਵਜੇ ਹੀ ਆ ਗਈ ਸਵੇਰੇ। ਆਪਾਂ ਛੱਡ ਕੇ ਆਏ ਜਸ਼ਨ ਨੂੰ। ਦੇਖੋ, ਬਿਨਾਂ ਪਾਣੀ ਤੇ ਹੀ ਕਿੰਨੀ ਵਧੀਆ ਕਣਕ ਗੋਹ ਮਾ ਆ ਗਈ। ਦੇਖ ਲਓ, ਦੋ ਮੀਂਹ ਪਏ ਛਿੜਕੇ ਜੇ, ਬਹੁਤ ਸੋਹਣੀ ਖੜੀ ਹੈ। ਕਿਆ ਕੋ ਗਲੂ ਪੈ ਗਿਆ? ਖੱਡ ਪੈ ਗਈ, ਖੱਡ ਪੈ ਗਈ, ਖੱਡ ਹੈ। ਹੋਈ ਨਹੀਂ ਬੰਦ ਹੈ, ਹੋਈ ਨਹੀਂ ਬੰਦ। ਸਾਰੀ ਓ ਲੀਕ ਹੈ, ਮਤਲਬ ਚੱਕਰ। ਲੀਕ ਤਾਂ ਬੰਦ ਕਰ ਹੋਊਗੀ। ਪਾਣੀ ਨਹੀਂ ਨਾ ਆਇਆ ਪਹਿਲਾਂ, ਸੁੱਕ ਗਈ, ਤੇੜਾਂ ਤੂੜਾਂ ਪਾਟ ਗਈਆਂ ਕੁਛ। ਦੱਬ ਦੇ ਕਰ ਕਹੀ ਤੇ ਪੀਨ ਗੈਲ। ਅੰਦਰ ਦੇ ਦੱਬ ਪੀਨ ਗੈਲ। ਯੂੰ ਯੂ ਰੱਖ ਚੇਪਾ ਅੰਦਰ ਦੇ ਰੱਖ ਦੇ ਚੱਕ ਹੈ। ਦੱਬ ਦੇ ਕਰ ਕਹੀ ਗੈਲ। ਬਸ, ਬਸ, ਇਹ ਨਹੀਂ ਹੁੰਦੀ। ਅਗਲੀ ਵਾਰ ਕਰ ਦੇ। ਕਹੀ ਕੇ ਪੀਨ ਗੈਲ ਉਹ ਕਰ ਲੈ ਕਰ। ਪਹਿਲਾਂ ਦੇਖ ਲੈ ਕਹਾਂ ਨੂੰ ਹੈ। ਬਸ। ਇਹ ਥੋੜੀ ਦੇਰ ਚੱਲ ਕੇ ਹੀ ਹੋਆ ਬੰਦ, ਸੁੱਕੇ ਮਾ ਨਹੀਂ ਹੁੰਦੀਆਂ। ਹੈ ਬਈ। ਥੋੜੀ ਦੇਰ ਪਾਣੀ ਚੱਲ ਕੇ ਨਾ ਗਲਿਆਉਣ ਜੀ ਪੈ ਜਾ, ਫਿਰ ਹੋਆ ਬੰਦ। ਲਓ ਜੀ, ਅੱਧਾ ਕਿੱਲਾ ਭਰ ਗਿਆ ਆਪਣਾ। ਤੇ ਹੁਣ ਖੋਲਦੇ ਆਪਾਂ ਇਹਦੇ ਥੱਲੇ ਵਾਲੇ ਚ। ਕਰਾਂ ਬੰਦ। ਉਹ ਫਿਰ ਰਿਹਾ ਆਪਣਾ ਜਵਾਨ, ਮੋਢੇ ਤੇ ਕਹੀ ਰੱਖੀ।
ਭਰ ਜਾਏਗਾ। ਚਲੇ ਲਿਆ ਠੇਲ, ਪੂਰੀ ਲੱਗ ਜਾਣੀ, ਐਨ ਭਰਿਆ ਵਾ ਇਹ ਕਿਆਰਾ, ਹੈ ਨੀ? ਆ ਜਾ ਫਿਰ। ਚਲੋ ਜੀ, ਕਰਦੇ ਮੋਟਰ ਬੰਦ। ਮੌਸਮ ਬਹੁਤ ਸੋਹਣਾ ਬਈ, ਕੱਲ੍ਹ ਵੀ ਬਹੁਤ ਸੋਹਣਾ ਤਾ, ਹਵਾ ਨਹੀਂ ਕੱਲ੍ਹ ਵੀ ਚਲੀ ਤੇ ਹਵਾ ਅੱਜ ਵੀ ਨਹੀਂ ਹੈ। ਜਿਸ ਤਰ੍ਹਾਂ ਕਣਕ ਨੂੰ ਪਹਿਲਾ ਪਾਣੀ ਆ, ਨਹੀਂ ਡਰ ਤਾ ਮਹਾਂ ਗਿਰੂਗੀ ਕਣਕ। ਵੀ ਜਿਹੜੀ ਮਾ ਪਹਿਲਾਂ ਆਇਆ ਵਾ ਹੋਆ ਪਾਣੀ, ਦੂਏ ਪਾਣੀ ਮਾ ਉਹਦਾ ਟਾਈਟ ਹੋਈ ਵੀ ਹੋਆ ਧਰਤੀ ਤਲੇ ਦੇ ਬਾਈ। ਇਹ ਤਲੇ ਦੇ ਫੋਕ ਵਾੜ ਪਈ ਨਾ, ਇਸ ਕਰਕੇ ਗਿਰਨੇ ਕਾ ਡਰ ਤਾ ਇਸਕਾ, ਵਹਾਂ ਗਿਰੂਗੀ। ਚਲੋ ਫਿਰ। ਸੋਹਣਾ ਸਾਥ ਦਿਆ ਵਾਹਿਗੁਰੂ ਨੇ। ਹਵਾ ਜਮਾ ਹੀ ਨਹੀਂ ਹੈ ਬਿਲਕੁਲ ਵੀ। ਖਾਲੀ ਕਰਕੇ ਪਾਈਪ ਲਾਈਨ ਗੇਰ ਲੈ ਥੱਲੇ ਨੀ। ਹੈਂ? ਮੈਂ ਤਲਲੀ ਖਾਲ ਮਾ ਗੇਰ ਲੈ ਪਾਈਪ ਲਾਈਨ। ਤੇ ਲਾਈਨ ਵਾਲਾ ਪਾਣੀ ਕਿਸ ਤਰ੍ਹਾਂ ਨਿਕਲ ਰਿਹਾ। ਚਲੋ ਜੀ, ਹੋ ਗਈ ਖਾਲੀ। ਪਰਾਂ ਦੀ ਆ ਜਾ, ਗੇਰਦਾ ਪਰਾਂ ਨੂੰ। ਖਿੱਚ ਲੈ ਥੋੜ੍ਹੀ ਜਿਹੀ ਹੋਰ, ਉਰਾਂ ਤਾਂ ਖਿੱਚ ਹੋ ਜਾਏਗੀ, ਫਿਰ ਹੋਰ ਪਰਾਂ ਨਹੀਂ ਜਾਣਾ ਪੈਣੇਗਾ। ਬਸ, ਤਲਾ ਗੇਰ ਦੇ, ਜਿੰਨੀ ਕੁ ਲੋੜ ਆ ਉਨੀ ਕੁ ਖਿੱਚ ਹੋ ਜਾਏਗੀ ਉਰਾਂ। ਡੋਲ ਕੇ ਲਾ ਕੇ ਰੱਖ ਇੱਧਰ, ਇੱਧਰ ਕਿਉਂ ਕਰ ਰਹੇ ਹੋ? ਤੇ ਕਰ ਲੈ ਜਿੱਧਰ ਕਰਨੀ। ਜੋੜ ਦਮਾ ਦਮ ਦੱਬਾਂ ਮੈਂ ਆਟੋਮੈਟਿਕ। ਇੰਨਾ ਤਾਂ ਜੋੜ ਦੇਣੀ ਤੈਂ। ਰੇਜ਼ਰ ਘੁਮਾ ਲੈ ਪਰਾਂ ਨੂੰ ਮੂੰਹ ਥੋੜ੍ਹਾ ਜਿਹਾ ਇਹਦਾ।
ਜੋੜ ਦੇ। ਚਲੋ ਆਪਾਂ ਚਲਾਵਾਂ ਬਈ ਇਹਨੇ, ਆਟੋਮੈਟਿਕ ਵੀ ਟਾਈਮ ਲਿਆ। ਲਾਈਟ ਕਾ ਵੀ ਇਤਬਾਰ ਨਹੀਂ, ਕੱਲ੍ਹ 3:30 ਵਜੇ ਦੌੜ ਗਈ ਬਾਈ, 4 का ਟਾਈਮ ਥਾ, ਦੌੜਨੀ 4 ਵਜੇ ਤੀ, ਦੌੜ ਗਈ 3:30। ਇੰਨਾ ਟਾਈਮ ਟੇਬਲ ਹੀ ਨਹੀਂ ਲਾਈਟ ਦਾ। ਸਵੇਰੋਂ 6 ਵਜੇ ਹੀ ਆ ਗਈ। ਟਾਈਮ ਹੈ ਹਾਲਾਂਕਿ 7-8 ਵਜੇ ਕਾ, 7:30 ਆਏ ਕਰੇ ਤੀ ਪਹਿਲਾਂ, ਜਾਂ ਪਹਿਲਾਂ ਪਾਣੀ ਲਾਵੇਂ ਤੇ। ਹੁਣ ਕੱਲ੍ਹ ਆਈ 8 ਵਜੇ, ਅੱਜ ਆ ਗਈ 6 ਵਜੇ। 6 ਵਜੇ ਆ ਕੇ ਫਿਰ 7:30 ਵਜੇ ਦੌੜ ਗਈ, 7:15 ਵਜੇ। ਦੁਬਾਰਾ ਫਿਰ ਆਈ 8 ਵਜੇ, 8:20 ਪਾ ਨਹੀਂ। ਜੋੜ ਦੀ। ਲਓ, ਅੱਜ ਆਊ ਜਾਨ। ਇਹ ਕਣਕ 'ਚ ਬੱਤੀਆਂ ਜਿਹੀਆਂ ਲੱਗ ਗਈਆਂ ਬਟਣ, ਦੇਖੋ। ਮਾਈ ਕੇ ਤਾਂ ਬੱਤੀਆਂ ਜਿਹੀਆਂ ਲੱਗੀ ਬਟਣ, ਟਾਕੀਆਂ ਸੀ ਮੈਂ। ਅੱਜ ਆਵੇਗੀ ਜਾਨ ਸੀ ਇਸਮਾ, ਪੱਤਾ ਖੁੱਲ ਜਾਗਾ ਐਨ। ਦੁਪਹਿਰੇ ਸੇ ਮੈਂ ਤਾਂ ਬੱਤੀਆਂ ਬਟ ਜਾ, ਰਾਤ ਨੂੰ ਤਾਂ ਐਨ ਬੜੀ ਸੋਹਣੀ ਹੋ ਜਾ। ਚੱਲ ਜੀ, ਚੱਕ ਲਿਆ ਪਾਣੀ। ਲਓ ਜੀ, ਸਮਾਈ ਭਰ ਗਿਆ ਇੱਕ ਕਿਆਰਾ ਬਈ। ਇਹ ਲੈ ਗਿਆ ਲਾਸਟ ਕਿਆਰਾ। 1.5 ਘੰਟੇ ਮੈਂ ਭਰ ਜੂਗਾ ਜੋ ਵੀ। ਤਾਂ ਆਪਣੇ ਕੋਲ ਲਾਈਟ ਬਚੂਗੀ ਘੰਟੇ 1.5 ਘੰਟੇ ਕੀ। ਤਾਂ ਆਪਾਂ ਲਾਵਾਂਗੇ ਗੈਲ ਪਾਣੀ ਅੱਜ ਸਰੋਂ ਮਾ ਫੇਰ ਦੇਵਾਂ ਪਤਲਾ ਜਿਹਾ ਪਾਣੀ ਬਈ। ਬਾਰਿਸ਼ ਕਰਕੇ ਸਰੋਂ ਮਾ ਵੀ ਨਹੀਂ ਲਾਇਆ ਤਾਂ ਆਪਾਂ ਨੇ ਪਾਣੀ, ਸਰੋਂ ਵੀ ਪਾਣੀ ਮੰਗ ਰਹੀ ਹੈ। ਫੁੱਲ ਤਾਂ ਇਬ ਬੰਦ ਜਿਹਾ ਹੀ ਲੱਗ ਗਿਆ ਹੁਣ। ਚਲੋ ਆਏ ਪਾਣੀ ਆਏ ਤੇ ਜਾਨ ਸੀ ਆ ਜਾਏਗੀ, ਫਲੀ ਦਾਣਾ ਮੋਟਾ ਪੈ ਜਾਏਗਾ। ਉਹ ਤਾਂ ਥੋੜਾ ਲੇਟ ਹੀ ਗਿਆ ਪਾਣੀ। ਬਾਰਿਸ਼ ਨੇ ਸਾਰਾ ਕੰਮ ਖਰਾਬ ਕਰਤਾ ਬਈ। ਬਾਰਿਸ਼ ਦੀ ਜਿਹੜੀ ਬਤਾਈ ਵੀ ਨਾ 5, 6, 3, 4, 5 ਤਰੀਕ ਕੀ, ਪਹਿਲਾਂ ਜ਼ਿਆਦਾ ਤਕੜੀ ਦੱਸ ਰਹੇ ਤੇ ਬਾਰਿਸ਼, ਫਿਰ ਬਤਾਣ ਲੱਗੇ ਵੀ ਸਿਸਟਮ ਹਲਕਾ ਹੋ ਗਿਆ। ਇਸ ਕਰਕੇ ਆਪਾਂ ਨੇ ਪਾਣੀ ਨਹੀਂ ਲਾਇਆ ਤਾਂ ਫਿਰ ਵੀ ਜੇ ਮੀਂਹ ਪੈ ਗਿਆ ਫਿਰ ਕੰਮ ਖਰਾਬ ਹੋਊਗਾ, ਵੀ ਦੇਖ ਹੀ ਲਿਆ ਪਹਿਲਾਂ। ਇਹ ਨੱਕਾ ਬੰਦ ਕਰ ਦੇ। ਆਈਂ ਖਿੱਚ ਲਿਆਂਦਾ, ਆਈਂ ਖਿੱਚ ਲਿਆਂਦਾ।
ਮਾਂ ਹੀ ਖਿੱਚ ਲੈਣੀ ਤੀ। ਚੱਲ। ਨੱਕਾ ਲਾ ਦੇ, ਉਹ ਚੇਪਾ ਰੱਖ ਦੇ। ਪਰਲੀ ਸਾਈਡ ਤੇ ਹੀ ਵਿਛਾ ਦੂੰਗੇ। ਪਰਾਂ ਤੇ ਠੀਕ ਆਊ, ਉਰਾਂ ਨੂੰ ਫਿਰਦਾ ਵਾ, ਉਰਾਂ ਥੋੜਾ ਜਿਹਾ ਨਿਵਾਣ ਹੈ। ਜੇ ਲਾਈਟ ਵੀ ਦੌੜ ਗਈ ਮਾੜਾ ਮੋਟਾ ਤਾਂ ਉਰਾਂ ਨੂੰ ਪਾਣੀ ਦੌੜਿਆ ਆਊਗਾ, ਆਪੇ ਫਿਰ ਜੂਗਾ। ਪਰਲੇ ਕਿਆਰੇ ਮੈਂ ਦੇਖੋ, ਉਰਲੇ ਕਿਆਰੇ ਮੈਂ ਬੱਤੀਆਂ ਬਟੀ ਵੀ, ਇਹ ਦੇਖੋ, ਉਰੇ ਨੂੰ ਦਿਖ ਨਹੀਂ ਰਹੀਆਂ। ਐਨ ਖੁੱਲ ਗਿਆ ਪੱਤਾ ਇਹ ਤਾਂ। ਚੱਲ ਫਿਰ, ਲਿਆ, ਚੱਕ ਲਿਆ। ਉਰੇ ਨੂੰ ਚੱਲ, ਇੱਧਰ ਹੀ ਚੱਲ। ਖੁੱਲ ਜਾਏਗੀ ਉਹ। ਨਾਗਵਾਲ ਮਾਰਿਆ ਤਾ। ਪਹਿਲਾਂ ਹੀ ਮਾਰਿਆ ਵਾ। ਕੋਈ ਪਾ ਦੇ ਲਿਆ ਕੇ ਨਹੀਂ?
क्या?
ਨਾਗਵਾਲ।
ना, वो बंद नहीं दिया तुमने।
बनी भी तो है यो।
ठीक। ਢਿੱਲੀ ਹੈ ਉਹ।
ਢਿੱਲੀ ਹੈ, ਕਿੱਡਾ ਦੇ ਟਾਈਟ ਕਰ ਦੇ, ਹੋਰ ਕਿਆ, ਟੁੱਟ ਜਾਏਗੀ ਨਹੀਂ। ਬਸ ਲੈ, ਇਹ ਨਿਕਲ ਗਈ।
निकल रही थी, वहाँ काट रहा। निकल रही थी।
ਨਹੀਂ ਨਿਕਲਦੀ, ਨਿਕਲ ਗਈ। फिर हो जाएगा ना। ਲੈ।
ਅੱਛਾ।
ਠੀਕ ਆ।
ਹਾਂ।
ਹੱਥ ਧੋ ਲਈਏ ਹੁਣ, ਬਸ ਲਾਣੇ ਲਾਣੇ ਦਾ ਕੰਮ ਰਹਿ ਗਿਆ, ਲਾਣੇ। ਥੋੜਾ ਹੋਰ ਅੰਦਰ ਪਾਵਾਂਗੇ। ਖਿੱਚ ਹੋ ਜਾਏਗੀ ਫਿਰ।
ਲਓ ਜੀ, ਆ ਗਈ ਲਾਈਟ ਤੇ ਅੱਜ ਚੱਲਦਾ ਕਰਤਾ ਇੱਧਰ ਪਾਣੀ ਆਪਾਂ ਨੇ ਬਈ ਸੈਣੀਆਂ ਦੇ ਘਰਾਂ ਲਾਗ। ਚੱਲ ਰਿਹਾ ਦੇਖੋ ਪਾਣੀ। ਹੁਣੇ ਹੁਣੇ ਆਈ ਹੈ ਲਾਈਟ, 10 ਕੁ ਮਿੰਟ ਹੋਏ ਹਲੇ। ਇਸ ਮਾ ਵੀ ਖੜ ਕੇ ਹੀ ਪਾਣੀ ਦੇਣਾ ਲਗਾ ਬਈ, ਦਿਨ ਵਾਲੀ ਲਾਈਟ ਮਾ ਹੀ ਲਾਣਾ ਪਵਾ ਇਨਮਾ। ਬਾਕੀ ਉੱਧਰ ਆਪਣੇ ਪਾ ਕੁਛ ਹੈ ਜਾਂ ਉਹਨਾਂ ਮਾ ਆਪਾਂ ਰਾਤ ਨੂੰ ਵੀ ਲਾ ਸਕਾਂ। ਜੋ ਤਲੇ ਉਤਰੀ ਜਹਾ ਉਹਨਾਂ ਕਾ ਪਾਣੀ, ਫਿਰ ਕਿੱਲਾ ਭਰਤਿਆ, ਜਿਸ ਤਰ੍ਹਾਂ ਰਾਤ ਨੂੰ ਅੱਗੇ ਤਲੇ ਉਤਰ ਗਿਆ, ਇਸ ਤਰ੍ਹਾਂ ਸਾਰਾ ਪਾਣੀ ਉਤਰ ਜਾ ਮਤਲਬ ਕਿੱਲੇ ਕਾ। ਫਿਰ ਇੱਧਰ ਇਨਮਾ ਆਪਾਂ ਨੂੰ ਦਿਨ ਮਾ ਹੀ ਲਾਣਾ ਲਗਾ, ਇਨਕਾ ਪਾਣੀ ਉਤਰਦਾ ਨਹੀਂ ਕਿਧਰੀ ਨੂੰ। ਖੇਤ ਇੱਧਰ ਲਾਗ ਸਾਈਡਾਂ ਮਾ ਹੋਰ ਕੇ ਹੈ, ਇਸ ਕਰਕੇ ਦਿੱਕਤ ਆਵਾ ਇੱਧਰ, ਰਾਤ ਨੂੰ ਨਹੀਂ ਆਪਾਂ ਚਲਾ ਸਕਦੇ। ਫਿਰ ਗੈਲ ਤੇੜਾਂ ਪਟ ਜਹਾਂ ਡੋਲਾਂ ਡੂਲਾਂ ਮਾ, ਜਿਸ ਤਰ੍ਹਾਂ ਨੱਕਿਆਂ ਮਾ ਬਈ ਬਹੁਤ ਔਖੀਆਂ ਹੋ ਜਾਂ ਬੰਦ ਕਰਨੀਆਂ, ਜਦ ਤੱਕ ਗਲਿਆਉਣ ਜੀ ਨਹੀਂ ਪੈਂਦੀ, ਜਦ ਤੱਕ ਬੰਦ ਨਹੀਂ ਹੁੰਦੀਆਂ। ਜਦ ਤੱਕ ਮਿੱਟੀ ਐਨ ਗਲ ਨਾ ਜਾਏ, ਜਦ ਤੱਕ ਬੰਦ ਕੋਈ ਨਹੀਂ ਹੁੰਦੀ ਤੇੜ। ਇਹ ਵੀ ਦੇਖ, ਤੇੜ ਸੀ ਹੋਣੀ, ਚੱਲ ਕਿਤੇ ਨਹੀਂ ਉਦੋਂ, ਰਹਿਣ ਦੇ। ਹੈਂ? ਹਾਂ, ਫਿਰ ਗਿਆ ਤਿੰਨ ਚਾਰ ਲਾਈਨਾਂ ਮੈਂ ਤਾਂ, ਉਹ ਦੇਖ ਭਾਫਾਂ ਕਿੱਥੇ ਤੱਕ ਉੱਡ ਰਹੀਆਂ। ਲਓ ਜੀ, ਦੋ ਕਿਆਰੇ ਭਰ ਗਏ ਬਈ, ਤੇ ਟਾਈਮ ਲੱਗ ਰਿਹਾ ਆਪਣਾ ਕਿਆਰੇ 'ਚ 28-30 ਮਿੰਟ। ਦੇਖਦੇ ਹੁਣ ਆਪਾਂ ਨੇ ਇਹਦੇ ਮੈਂ 30 ਮਿੰਟ ਚਲਾ ਤਿਆ, 30 ਮਿੰਟ 'ਚ ਪੂਰਾ ਭਰ ਜਾਣਾ ਇਹ। ਦੋ ਕਿਆਰੇ ਭਰ ਗਏ। ਦੂਏ ਪਾਣੀ ਨੂੰ ਟਾਈਮ ਲੱਗਦਾ, ਦੂਏ ਪਾਣੀ ਨੂੰ ਟਾਈਮ ਲੱਗਦਾ ਹੈ। ਦੌੜਾ ਫਿਰਾ ਪਾਣੀ ਨਹੀਂ। ਇਹ ਕੁਸੋਂ ਵੀ ਗਿੱਲ ਜੀ ਰਹਾ ਤਲੇ, ਛੋਂ ਰਹਾ। ਕੁਸੋਂ ਵੀ ਫਿਰ ਤੱਪੜ ਜਾ ਹੋ ਜਾਣਾ ਖੇਤ, ਦੌੜਿਆ ਜਹਾ ਪਾਣੀ। ਕੁਛ ਲਾਈਨਾਂ ਜੀ ਹੋ ਜਾਂ ਸੁਪਰ ਸੀਡਰ ਕੀ, ਖਾਲੀਆਂ ਜੀਆਂ ਮਾ ਨੂੰ ਦੌੜਿਆ ਜਹਾ। ਦੱਬ ਕੇ ਸਵਾਰ ਕੇ ਬੰਦ ਕਰ ਦੇ, ਚੱਪਾ ਚੁੱਪਾ ਰੱਖ ਕੇ। ਅੱਗੇ ਪਾਣੀ ਝਾੜ ਦੇਗਾ ਅਗਲੇ ਕਿਆਰੇ ਮੈਂ ਦੇਖ ਕੇ।
ਇਸਕਾ ਵੀ ਨੱਕਾ ਬੰਦ ਕਰਾ ਹੋਇਆ ਪਰਾਂ ਤੇ। ਉਹ ਉੱਥੇ ਤੇ ਪਾਣੀ ਖੋਲ੍ਹਿਆ ਤਾ ਆਪਾਂ ਨੇ, ਇੱਕ ਉਹ ਕਿਆਰਾ ਭਰਤਾ ਇੱਧਰ ਵਾਲਾ। ਆਪਾਂ ਪਹਿਲਾਂ ਭਰਿਆ ਯੋ ਕਿਆਰਾ ਆਪਾਂ ਨੇ, ਇਸਕਾ ਫਿਰ ਪਾਣੀ ਆਪਾਂ ਨੇ ਇਸ ਕਿਆਰੇ ਮਾ ਨੱਕਾ ਖੋਲਤਾ ਸਿਰੇ ਮਾ। ਇਹ ਇਸ ਤੇ ਬਾਅਦ ਫਿਰ ਆਪਾਂ ਨੇ ਛੋੜਿਆ ਤਾ ਇਸ ਕਿਆਰੇ ਮਾ। ਇਸ ਕਿਆਰੇ ਮਾ ਤੇ ਹੀ ਆਪਾਂ ਨੇ ਉਹ ਸਿਰੇ ਮਾ ਨੂੰ ਨੱਕਾ ਖੋਲ ਦੇਣਾ, ਇਤਨਾ ਪਾਣੀ ਅਗਲੇ ਕਿਆਰੇ ਮਾ ਝੜ ਜੂਗਾ। ਫਿਰ ਇੰਨਾ ਇੱਧਰਲੇ ਕਿਆਰੇ ਮਾ ਯੋ ਭਰੂਗਾ, ਇਸ ਮਾ ਤੇ ਇਸ ਮਾ ਪਾਣੀ ਖਾਲੀ ਹੋ ਜੂਗਾ, ਇੰਨਾ ਉਤਰ ਜੂਗਾ ਜਿਹੜਾ ਉਤਰੂਗਾ। ਬਾਕੀ ਫਿਰ ਇੱਧਰ ਤੇ ਫਿਰ ਇੱਧਰ, ਇੱਕ ਕਿਆਰਾ ਉੱਧਰਲਾ, ਇੱਕ ਕਿਆਰਾ ਉੱਧਰਲਾ, ਦੂਈ ਸਾਈਡ ਦਾ। ਇਸ ਤਰ੍ਹਾਂ ਪਾਣੀ ਦੇ ਆਪਾਂ। ਇਸ ਤਰ੍ਹਾਂ ਫਿਰ ਅਗਲੇ ਕਿਆਰੇ ਮਾ ਪਾਣੀ ਉਤਰ ਜਾਹਾ ਬਾਈ ਕਿਆਰੇ ਕਾ, ਇੰਨਾ ਟਾਈਮ ਮਿਲ ਜਾਹਾ ਪਾਣੀ ਉਤਰਨੇ ਕਾ। ਬਹੁਤ ਵਧੀਆ ਪਾਣੀ ਲਗਾ। ਪਹਿਲਾਂ ਵੀ ਆਪਾਂ ਨੇ ਪਹਿਲਾਂ ਪਾਣੀ ਦਿਆ ਤਾ, ਇਸੀ ਤਰੀਕੇ ਤੇ ਦਿਆ ਤਾ। ਇੱਕ ਕਿਆਰਾ ਉਸ ਸਾਈਡ ਕਾ, ਇੱਕ ਕਿਆਰਾ ਉਸ ਸਾਈਡ ਕਾ, ਇੰਨਾ ਦੂਏ ਕਿਆਰੇ ਮਾ ਪਿੱਛੇ ਤੇ ਪਾਣੀ ਉਤਰ ਜਾਹਾ ਕਿਆਰੇ ਮਾ। ਬਹੁਤ ਵਧੀਆ ਪਾਣੀ ਫਿਰਾ ਬਾਈ, ਬਿਲਕੁਲ ਵੀ ਕਣਕ ਪੀਲੀ ਨਹੀਂ ਹੋਣ ਦੀ ਆਪਾਂ ਨੇ। ਇਸ ਹਿਸਾਬ ਤੇ ਪਾਣੀ ਫਿਰਿਆ ਪਹਿਲਾਂ ਵੀ, ਉਸੀ ਹਿਸਾਬ ਤੇ ਆਪਾਂ ਪਾਣੀ ਹੁਣ ਦੂਆ ਲਾ ਰਹੇ ਹਾਂ। ਬਾਕੀ ਇਸ ਪਾਣੀ ਤੇ ਕਣਕ ਆਪਣੀ ਨਿਸਰ ਜਾਣੀ, ਤਾਂ ਨਿਸਰੇ ਤੇ ਫਿਰ ਦੇਖੀ ਜਾਊਗੀ, ਜੇ ਬਾਰਿਸ਼ ਬੁਰਸ਼ ਪੈ ਗਈ ਠੀਕ ਹੈ, ਨਹੀਂ ਪਾਣੀ ਇੱਕ ਗਿੱਲੇ ਨੱਕੇ 'ਚ ਫੇਰ ਦੂੰਗੇ। ਫਿਰ ਗਿੱਲੇ ਨੱਕੇ ਮਾ ਫਿਰ ਆਏਂ ਆ, ਕਣਕ ਨਹੀਂ ਗਿਰਦੀ ਬਾਈ। ਜੇ ਆਪਾਂ ਸੁੱਕੀ ਮਿੱਟੀ ਤੇ ਪਾਣੀ ਦੇ ਨਾ, ਜੇ ਧਰਤੀ ਸੁੱਕ ਜਾਏ ਨਾ, ਚਿੱਟੀ ਹੋ ਜਾ ਪੂਰੀ, ਫਿਰ ਪਾਣੀ ਦੇ ਤੇ ਮਿੱਟੀ ਗਲਾ, ਕਣਕ ਗਿਰਾ ਬਾਈ। ਇਸ ਕਰਕੇ ਗਿੱਲੇ ਜਿਹੇ ਨੱਕੇ ਪਾਣੀ ਦੇ ਕਰੋ, ਸਭ ਤੇ ਵਧੀਆ ਰਹਾ ਕੰਮ, ਲੋਟ ਰਹਾ, ਗਿਰਦੀ ਨਹੀਂ ਹੈ ਕਣਕ ਫੇਰ। ਚਲੋ, ਬਾਕੀ ਦੇਖਦੇ ਹੁਣ ਕਿਆਰਾ ਆਪਾਂ ਫਿਰ ਗਿਆ ਹੋਣਾ ਉਸ ਮਾ। ਦੇਖ ਸੁੱਖੂ ਫਿਰ, ਇਹ ਚ ਆਪਾਂ ਰੱਖ ਦੇ, ਦੇਖ ਕੇ ਲੋਟ ਕਰਕੇ ਕੰਮ, ਉਹਦਾ ਪਾਣੀ ਤਾਰ ਦੇ ਅੱਗੇ। ਉਹ ਭਰ ਗਿਆ, ਲੱਗ ਗਿਆ ਸਿਰਾ ਕਿਆਰਾ।
ਹਾਂ।
ਉਹ ਪਰਲੇ ਦਾ ਨੱਕਾ ਬੰਦ ਕਰਕੇ ਆਉਣਾ ਆਪਾਂ ਨੇ ਉਸਕਾ। ਮੈਂ ਗਿਆ ਤਾਂ ਪਰਾਂ, ਪਾਣੀ ਉਤਰ ਰਿਹਾ ਤਾ ਹਲੇ, ਫਿਰ ਮੈਂ ਆ ਗਿਆ, ਮੈਂ ਚੱਲ ਉਤਰਨ ਦੇ ਜਿੰਨਾ ਕੁ ਉਤਰ ਰਿਹਾ। ਮੈਂ ਚੱਲ ਇੰਨਾ ਇਸਕਾ ਤਾਰਿਆ ਮੈਂ, ਇਸਕੀ ਵੀ ਛੋਟੀ ਜਿਹੀ ਟਾਕੀ ਰਹਿ ਗਈ, ਬਾਕੀ ਰਿਸ ਜਾਣੀ। ਉਹਨਾਂ ਨੇ ਪਹਿਲਾਂ ਹੀ ਕਰਤਾ ਤਾ ਮੈਂ ਬੰਦ ਦੇਖ ਕੇ। ਅੱਗੇ ਪਾਣੀ ਕਿੱਥੇ ਤੱਕ ਆ ਗਿਆ ਸੀ? ਇੱਧਰ ਹੀ ਤੇ ਲਾ ਦਿਆਂ ਉਰੇ ਤੇ।
ਪਾਣੀ ਲੱਗ ਗਿਆ ਤਾ ਨਾ, ਗੋਹੇ ਕੀ ਤਰ੍ਹਾਂ ਹੋ ਜਾ, ਮਿੱਟੀ ਇਹੀ ਜੀ ਹੈ। ਸੁੱਕੀ ਵੀ ਲੋਹਾ, ਭਿੱਜੀ ਵੀ ਗੋਹਾ। ਇਹ ਕੰਮ ਹੈ।
कै बजे तक भर जाएंगे उरा? कै बजे तक भर जाएंगे?
ਭਰ ਜਾਏਂਗੇ, ਰਹਿ ਕਿੰਨਾ ਕੁ, ਘੰਟਾ ਕੁ ਲੱਗਣਾ ਉਰਾਂ, ਘੰਟਾ। ਇਸਮਾ ਚੱਲਿਆ ਵਾ, ਅੱਧਾ ਕੁ ਰਹਿ ਗਿਆ ਉਹ। ਠੀਕ ਹੈ। ਘੰਟੇ ਕੁ ਦਾ ਕੰਮ ਹੈ ਇੱਧਰ, ਘੰਟਾ, 1.5 ਘੰਟਾ, 1.5 ਘੰਟਾ ਲੱਗੇਗਾ। 1.5 ਘੰਟੇ में इधर निपट जाएगा यो। इमें 10 ਕੁ ਮਿੰਟ का काम है वो। ठीक है। ਅੱਧਾ ਘੰਟਾ ਉਸਕਾ ਲਾ ਲੈ, ਅੱਧਾ ਉਨਕੇ ਆਏਗਾ, ਦੋਵਾਂ ਕਾ ਉਨਕਾ ਲਾ ਲੈ। ਸਵਾ ਘੰਟਾ ਜ਼ੋਰ ਲਾ ਕੇ ਲੱਗਣਾ। ਸਟਾਪ। यो उरा पहुंच गया पानी भाई। बस पीछे ते करते बंद पानी अपन ने। ਇਹ ਇੰਨੀ ਇੰਨੀ ਟਾਕੀ ਉਹ ਪਿਛਲੇ ਪਾਣੀ ਗੈਲੇ ਭਰ ਭੁਰ ਜਾਣੀ। ਬਾਕੀ ਗੈਲ ਲੱਗਦੀ ਆਪਾਂ ਨੇ ਉਰਲੇ ਬਸ ਕਿਆਰੀ ਮਾ ਝਾੜ ਦੇਣਾ ਪਾਣੀ। ਇਹ ਉਰੇ ਨੱਕਾ ਖੋਲ ਦੇਣਾ ਆਪਾਂ ਨੇ ਫਿਰ। ਯੋ ਲੱਗ ਗਿਆ ਉਰਾਂ ਵੀ ਪਾਣੀ ਸਿਰੇ। ਦੇਖੋ। ਚੜ੍ਹ ਗਿਆ ਪਾਣੀ ਇੱਧਰ ਤੇ ਵੀ। ਬਸ ਸਮਝੋ ਭਰ ਗਿਆ, ਇਹ ਟੱਕੀ ਰਹਿ ਗਈ। ਹਾਂ ਜਵਾਨਾ, ਇਸ ਤਰ੍ਹਾਂ ਫਿਰ ਠੀਕ ਹੈ। ਲਓ ਜੀ, ਇੱਕ ਕਿਆਰਾ ਰਹਿ ਗਿਆ ਆਪਣੇ ਪਾਸ ਭਰਨੇ ਨੂੰ ਬਈ। ਯੋ ਕਿਆਰਾ ਭਰ ਕੇ ਆਪਾਂ ਨੇ ਮੋਟਰ ਬੰਦ ਕਰ ਦੇਣੀ, ਫਿਰ ਉਹ ਲਾਗ ਵਾਲਾ ਪਟਾ ਇਸੀ ਮਾ ਤੇ ਭਰ ਜਾਣਾ। ਅੱਧੇ ਘੰਟੇ ਦਾ ਕੰਮ ਰਹਿ ਗਿਆ ਆਪਣੇ ਪਾਸ ਬਸ।
ਅੱਧੇ ਘੰਟੇ ਮਾ ਕਿਆਰਾ ਭਰ ਜਾਣਾ ਯੋ। ਇਸ ਤੇ ਬਾਅਦ ਯੋ ਭਰ ਕੇ ਆਪਾਂ ਨੇ ਕਿਆਰਾ ਪੂਰਾ, ਬਸ ਮੋਟਰ ਬੰਦ ਕਰ ਦੇਣੀ, ਫਿਰ ਇਸੀ ਮਾ ਤੇ ਹੋ ਜਾਣਾ ਇੱਧਰ ਵਾਲਾ ਪੱਟਾ ਯੋ। ਤੇ ਅੱਗੇ ਪਾਣੀ ਵੀ ਨਹੀਂ ਨਾ ਉਤਰਨੇ ਕਾ ਇਸਕਾ, ਬੰਦ ਕਰ ਦੂੰਗੇ ਫਿਰ। ਬਾਕੀ ਹਵਾ ਵੀ ਚੱਲ ਗਈ ਅੱਜ, 2 ਦਿਨ ਮੌਸਮ ਸੋਹਣਾ ਰਿਹਾ, ਅੱਜ ਚੱਲੀ ਪਿੱਛੋਂ। ਦੇਖੋ ਕਿਸ ਤਰ੍ਹਾਂ ਹਿੱਲ ਰਹੇ ਪੱਤੇ ਸਫੈਦਿਆਂ ਕੇ। ਕਿੱਥੇ ਕੁ ਪਹੁੰਚਿਆ ਪਾਣੀ? ਹੈਂ? ਉਰਾ ਆ ਗਿਆ। ਹੈਂ? ਹੈਂ? ਅੱਧੇ ਕੁ ਮਾ ਫਿਰ ਗਿਆ ਨੀ? ਫਿਰ ਗਿਆ ਅੱਧੇ ਕੁ ਮਾ ਤਾਂ ਸਮਝ।